ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਇੱਕ ਜ਼ਰੂਰੀ ਬੇਨਤੀ ਹੈ ਸਾਰਿਆਂ ਨੂੰ ਕਿ ਮੈਂ ਅੱਗੇ ਬਹੁਤ ਘੱਟ ਕਹਿਣਾ ਹੁੰਦਾ ਵੀਡੀਓ ਸ਼ੇਅਰ ਕਰਨ ਨੂੰ। ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਕਿ ਇਹ ਵੀਡੀਓ ਉਸ ਔਰਤ ਤੱਕ ਚਲੀ ਜਾਵੇ ਜਿਹੜੀ ਤੁਹਾਨੂੰ ਮੈਂ ਫੋਟੋ ਦਿਖਾ ਰਿਹਾ। ਇਹ ਔਰਤ, ਇਹ ਕੁੜੀ ਆਪਣੇ ਦੋਨੇ ਬੱਚਿਆਂ ਨੂੰ ਛੱਡ ਕੇ ਚੰਡੀਗੜ੍ਹ ਜਾ ਕੇ ਸ਼ਿਫਟ ਹੋ ਗਈ ਹੈ। ਮੈਂ ਮੀਆਂ ਬੀਬੀ ਦੀ ਫੋਟੋ ਵੀ ਦਿਖਾਊਂਗਾ, ਬੱਚਿਆਂ ਦੀ ਫੋਟੋ ਵੀ ਦਿਖਾਊਂਗਾ, ਅੱਗੇ ਤੁਸੀਂ ਦੇਖ ਲਿਓ ਕਿ ਇਹ ਛੱਡ ਕੇ ਚਲੀ ਗਈ ਹੈ। ਲੜਾਈ ਹਰ ਇੱਕ ਘਰ ਦੇ ਵਿੱਚ ਹੁੰਦੀ ਹੈ। ਮੀਆਂ ਬੀਬੀ ਦੇ ਘਰ, ਮੀਆਂ ਬੀਬੀ ਘਰ ਦੇ ਵਿੱਚ ਹਮੇਸ਼ਾ ਕਿਸੇ ਨਾ ਕਿਸੇ ਗੱਲ ਕਰਕੇ ਆਨਾ ਤਾਨੀ ਮਾੜੀ ਮੋਟੀ ਲੜਾਈ ਹੁੰਦੀ ਰਹਿੰਦੀ ਹੈ। ਪਰ ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਤੂੰ ਆਪਦੇ ਬੱਚਿਆਂ ਨੂੰ ਛੱਡ ਕੇ ਰਾਤ ਨੂੰ ਚਲੀ ਜਾਵੇਂ। ਕਿ ਘਰ ਵਾਲੇ ਨਾਲ ਗੁੱਸਾ ਗਿੱਲਾ ਹੈਗਾ ਤਾਂ ਹਫ਼ਤਾ ਦਸ ਦਿਨ ਤੁਸੀਂ ਨਾ ਬੁਲਾਓ, ਮਹੀਨਾ ਤੁਸੀਂ ਨਾ ਬੁਲਾਓ, ਪਰ ਉਹ ਛੋਟੇ ਛੋਟੇ ਬੱਚਿਆਂ ਦਾ ਕੀ ਕਸੂਰ ਹੈ? ਦਰਖਾਸਤ ਦਿੱਤੀ ਵੀ ਇਹਦੇ ਹਸਬੈਂਡ ਨੇ, ਇਹਦੇ ਹਸਬੈਂਡ ਨੂੰ ਪਤਾ ਵੀ ਹੈ ਕਿ ਮੇਰੀ ਘਰਵਾਲੀ ਚੰਡੀਗੜ੍ਹ ਦੇ ਵਿੱਚ ਰਹਿ ਰਹੀ ਹੈ ਕਿਸੇ ਦੇ ਨਾਲ, ਕਿ ਆਪਦਾ ਜੋ ਵੀ ਉੱਥੇ ਕੰਮ ਕਿਤੇ ਵੀ ਕੋਈ ਕੰਮ ਕਰ ਰਹੇ ਨੇ ਕਿਸੇ ਤਰ੍ਹਾਂ ਦਾ ਵੀ, ਚਾਹੇ ਕਲੱਬ ਦੇ ਵਿੱਚ ਹੈ, ਤਾਂ ਉਹਨੇ ਇੱਕੋ ਹੀ ਬੇਨਤੀ ਕੀਤੀ ਹੈ ਕਿ ਆ ਕੇ ਮੇਰੇ ਬੱਚਿਆਂ ਨੂੰ ਉਹ ਸਾਂਭ ਲਵੇ ਬਸ। ਉਹ ਵਾਰ-ਵਾਰ ਬੇਨਤੀ ਕਰ ਰਿਹਾ ਸਿਰਫ ਬੱਚਿਆਂ ਦੇ ਲਈ ਕਿ ਬੱਚਿਆਂ ਦੀ ਸਾਰੀ ਜ਼ਿੰਦਗੀ ਖਰਾਬ ਹੋ ਜੂਗੀ। ਇਸ ਕੁੜੀ ਨੂੰ ਸੋਚਣਾ ਚਾਹੀਦਾ ਸੀ ਜਿਸ ਨੇ ਤੇਰੇ ਪਿੱਛੇ ਆਪਦੇ ਘਰਦਿਆਂ ਨਾਲ ਤੱਕ ਲੜਾਈ ਕੀਤੀ। ਕਿ ਮੈਂ ਦੱਸ ਦੇਣਾ ਚਾਹੁੰਦਾ, ਇਹਨਾਂ ਦੋਨਾਂ ਦੀ ਲਵ ਮੈਰਿਜ ਹੈ। ਲਵ ਮੈਰਿਜ ਦੋਨਾਂ ਨੇ ਕਰਾਈ ਹੈ, ਦਸ ਸਾਲ ਹੋ ਗਏ ਨੇ, ਨੌ ਦਸ ਸਾਲ ਹੋ ਗਏ ਨੇ ਤਕਰੀਬਨ। ਪਰ ਹੁਣ ਪਤਾ ਨਹੀਂ ਕੀ ਦਿਮਾਗ ਦੇ ਵਿੱਚ, ਇਸ ਕੁੜੀ ਦੇ ਦਿਮਾਗ ਦੇ ਵਿੱਚ ਵੜ ਗਿਆ, ਭੂਤ ਸਵਾਰ ਹੋ ਗਿਆ ਪੈਸਿਆਂ ਦਾ, ਹੈ ਨਾ, ਕਿ ਇਸ ਔਰਤ ਨੂੰ, ਉਸ ਕੁੜੀ ਨੂੰ ਸੋਚਣਾ ਚਾਹੀਦਾ ਸੀ ਕਿ ਮੇਰੇ ਛੋਟੇ ਛੋਟੇ ਬੱਚੇ ਨੇ, ਮੈਂ ਉਹਨਾਂ ਨੂੰ ਕਿਵੇਂ ਛੱਡ ਕੇ ਚਲੀ ਜਾਵਾਂ। ਅਗਰ ਬੱਚੇ ਨੂੰ ਕਿਤੇ ਰਾਤ ਨੂੰ ਬੁਖਾਰ ਵੀ ਹੋ ਜੇ ਨਾ, ਤਾਂ ਮਾਂ ਉਹ ਰਾਤ ਭਰ ਨਹੀਂ ਸੌਂਦੀ। ਬੱਚੇ ਨੂੰ ਇੰਨੀ ਟਾਈਮ ਮਤਲਬ ਕਲੇਜਾ ਹੁੰਦਾ ਇੱਕ ਤਰ੍ਹਾਂ ਦਾ ਬੱਚੇ ਮਾਂ ਦੇ। ਅਤੇ ਇਹ ਦੇਖੋ, ਕੁੜੀ ਆਪਦੇ ਦੋ ਬੱਚਿਆਂ ਨੂੰ ਛੱਡ ਕੇ ਚਲੀ ਗਈ। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਇੱਕ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਨਾਲ ਬੇਨਤੀ ਕਰਦਾ, ਇਹ ਕੁੜੀ ਜਿੱਥੇ ਵੀ ਦਿੰਦੀ ਹੈ ਇਹਦਾ ਘਰ ਵਸਾਓ, ਜਿੱਥੇ ਵੀ ਕਿਤੇ ਮਿਲਦੀ ਹੈ। ਮੈਂ ਹਸਬੈਂਡ ਦਾ ਨਾਲ ਨੰਬਰ ਵਿੱਚ ਸ਼ੇਅਰ ਕਰ ਦਿੰਦਾ, ਡਿਸਪਲੇ 'ਤੇ ਨੰਬਰ ਮੈਂ ਸ਼ੇਅਰ ਕਰ ਦਿੰਦਾ, ਉਸ ਦੇ ਨਾਲ ਤੁਸੀਂ ਗੱਲ ਵੀ ਕਰ ਸਕਦੇ ਹੋ। ਇਹ ਕਿਤੇ ਵੀ ਮਿਲਦੀ ਹੈ, ਚਾਹੇ ਚੰਡੀਗੜ੍ਹ 'ਚ ਆਸੇ ਪਾਸੇ ਕਿਤੇ ਵੀ ਮਿਲਦੀ ਹੈ, ਤਾਂ ਇਸ ਦੇ ਚਪੇੜੇ ਲਾ ਕੇ ਘਰੇ ਇਹਦੇ ਹਸਬੈਂਡ ਕੋਲ ਛੱਡੋ। ਇਹਦਾ ਹਸਬੈਂਡ ਅੱਜ ਵੀ ਵਾਰ-ਵਾਰ ਮਿਹਨਤ ਕਰ ਰਿਹਾ, ਨੰਬਰ ਬਲੌਕ ਲਿਸਟ 'ਚ ਪਾ ਦਿੱਤਾ ਆਪਦੇ ਹਸਬੈਂਡ ਦਾ। ਉਹਨੇ ਮੈਸੇਜ ਵੀ ਬਥੇਰੇ ਕੀਤੇ ਆ ਕਿ ਜਿਹੜਾ ਵੀ ਕੁਝ ਹੋ ਗਿਆ ਉਹ ਸਾਰੇ ਤੇ ਮਿੱਟੀ ਪਾ ਦੇ। ਅੱਜ ਇਹਦੇ ਹਸਬੈਂਡ ਨੂੰ ਪਤਾ ਇਹਦੇ ਘਰ ਵਾਲੀ ਦੀ ਕਿ ਮਤਲਬ ਕੀ ਕੁਝ ਕਰ ਰਹੀ ਆ ਉਹ, ਪਰ ਉਹ ਫਿਰ ਵੀ ਸਾਰਾ ਕੁਝ ਭੁਲਾਉਣ ਨੂੰ ਤਿਆਰ ਆ। ਕਿਸ ਲਈ? ਕਿ ਛੋਟੇ ਛੋਟੇ ਦੋ ਬੱਚੇ ਨੇ, ਉਹ ਰੋ ਰਹੇ ਨੇ, ਆਪਦੀ ਮਾਂ ਨੂੰ ਉਡੀਕ ਰਹੇ ਨੇ ਉਹ, ਕਿ ਬੱਚਿਆਂ ਦਾ ਰੋ ਰੋ ਬੁਰਾ ਹਾਲ ਹੈ। ਬੇਨਤੀ ਹੈ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਇਹਦੀ ਮਾਂ ਆਪਦੇ ਬੱਚਿਆਂ ਦੇ ਕੋਲੇ ਵਾਪਸ ਆ ਜੇ, ਆਪਦਾ ਘਰ ਦੁਬਾਰਾ ਉਹ ਵਸਾ ਲਏ ਆ ਕੇ, ਕਿ ਜੋ ਗਲਤੀਆਂ ਹੋਈਆਂ ਠੀਕ ਹੈ, ਪਰ ਵਾਪਸ ਆਪਦੇ ਘਰੇ ਆ ਜਾਵੇ। ਕੱਲ੍ਹ ਨੂੰ ਪਛਤਾਏ ਦਾ ਕੋਈ ਫਾਇਦਾ ਨਹੀਂ। ਦਰਖਾਸਤ ਇਹਦੇ ਹਸਬੈਂਡ ਨੇ ਦਿੱਤੀ ਹੋਈ ਆ, ਅਗਾਂਹ ਉਹਨੇ ਵੀ ਝੂਠਾ ਕੋਈ ਕਹਿੰਦੇ ਦਰਖਾਸਤ ਉਹਨੇ ਵੀ ਅਗਾਂਹ ਝੂਠੀ ਲਿਖਾਈ ਵੀ ਹੈ, ਉਹ ਵੀ ਕਿਸੇ ਦੇ ਪਿੱਛੇ ਲੱਗ ਕੇ। ਕਿ ਆਪਦੇ ਹਸਬੈਂਡ ਨਾਲ ਸਾਰੀ ਜ਼ਿੰਦਗੀ ਕੱਟਣੀ ਹੈ, ਦੋ ਬੱਚੇ ਨੇ ਤੁਹਾਡੇ ਕੋਲੇ, ਥੋੜ੍ਹੀ ਮੋਟੀ ਸ਼ਰਮ ਕਰੋ ਕਿ ਆਪਦੇ ਘਰ ਵਾਪਸ ਆ, ਆਪਦੇ ਬੱਚਿਆਂ ਨੂੰ ਸਾਂਭ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਪੁਲਿਸ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਹੈ, ਇਹ ਕੁੜੀ ਜਿੱਥੇ ਵੀ ਮਿਲਦੀ ਹੈ ਇਹਨੂੰ ਇਹਦੇ ਘਰੇ ਲਿਆਓ। ਇਹਦਾ ਹਸਬੈਂਡ ਅੱਜ ਵੀ ਰੱਖਣ ਨੂੰ ਤਿਆਰ ਹੈ, ਬੱਚੇ ਰੋ ਰਹੇ ਨੇ ਵਾਰ-ਵਾਰ। ਕਿ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ।